ਮੋਗਾ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਲਗਾਤਾਰ
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਪੁਲਿਸ ਨੂੰ ਹੁਕਮ ਕੀਤਾ ਹੋਇਆ ਹੈ ਕਿ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੀ ਪ੍ਰਾਪਰਟੀਆਂ ਨੂੰ ਕੁਰਕ ਕੀਤਾ ਜਾਵੇ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਜਾ ਰਹੀ ਹੈ ਅਤੇ ਇਸੇ ਦਰਮਿਆਨ ਨਸ਼ਾ ਤਸਕਰਾਂ ਨੂੰ ਫੜਿਆ ਵੀ ਜਾ ਰਿਹਾ ਹੈ। ਤਾਂ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਪੰਜਾਬ ਪੁਲਿਸ ਵੀ ਲਗਾਤਾਰ ਉਪਰਾਲੇ ਕਰ ਰਹੀ ਹੈ, ਜਿੱਥੇ ਪੂਰਾ ਸਾਲ ਅਜਿਹੇ ਕੰਮ ਹੁੰਦੇ ਰਹੇ ਅਤੇ ਹੁਣ ਨਵੇਂ ਸਾਲ ਮੌਕੇ ਸਾਰਾ ਦੇਸ਼ ਜਿੱਥੇ ਜਸ਼ਨ ਮਨਾ ਰਿਹਾ ਸੀ, ਉੱਥੇ ਹੀ ਇਹ ਦੋ ਆਰੋਪੀ ਪੰਜਾਬ ਪੁਲਿਸ ਦੇ ਧੱਕੇ ਚੜ੍ਹ ਗਏ ਨੇ। ਜੀ ਹਾਂ, ਇਹ ਆਰੋਪੀ ਅਫੀਮ ਵੇਚਣ ਦਾ ਕੰਮ ਕਰਦੇ ਸਨ, ਅਫੀਮ ਦੀ ਤਸਕਰੀ ਕਰਦੇ ਸਨ। ਦੱਸ ਦਈਏ ਕਿ ਕੱਚਾ ਦੁਸਾਂਝ ਰੋਡ ਤੇ ਇਹ ਆਪਣੇ ਗਾਹਕਾਂ ਦਾ ਇੰਤਜ਼ਾਰ ਕਰ ਰਹੇ ਸੀ ਤਾਂ ਪੁਲਿਸ ਨੂੰ ਇਸ ਦੀ ਸੂਚਨਾ ਮਿਲੀ ਸੀ। ਗੁਪਤ ਸੂਚਨਾ ਦੇ ਆਧਾਰ ਤੇ ਦੇਸ਼ਦੀਪ ਸਿੰਘ ਅਤੇ ਹਰਮਨਦੀਪ ਸਿੰਘ ਆਪਣੇ ਮੋਟਰਸਾਈਕਲ ਦੇ ਉੱਤੇ ਇਹ ਖੜੇ ਸੀ। ਇਹ ਅਫੀਮ ਵੇਚਣ ਦਾ ਧੰਦਾ ਕਰਦੇ ਸੀ ਤਾਂ ਇਹਨਾਂ ਨੂੰ ਮੋਟਰਸਾਈਕਲ ਦੇ ਸਮੇਤ ਹੀ ਗ੍ਰਿਫਤਾਰ ਕੀਤਾ ਗਿਆ। ਉਸ ਸਮੇਂ ਕੱਚਾ ਦੁਸਾਂਝ ਰੋਡ ਤੇ ਗਾਹਕਾਂ ਦੀ ਇਹ ਤਲਾਸ਼ ਕਰ ਰਹੇ ਸੀ ਤਾਂ ਪੁਲਿਸ ਨੇ ਤੁਰੰਤ ਹਰਕਤ ਦੇ ਵਿੱਚ ਆਉਂਦਿਆਂ ਹੀ ਇਹਨਾਂ ਆਰੋਪੀਆਂ ਨੂੰ ਦੇਸ਼ਦੀਪ ਸਿੰਘ ਅਤੇ ਹਰਮਨਦੀਪ ਸਿੰਘ ਦੀ ਤਲਾਸ਼ੀ ਲਈ ਇੱਕ ਕਿਲੋ ਅਫੀਮ ਬਰਾਮਦ ਹੋਈ ਤਾਂ ਦੋਨਾਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਪੁਲਿਸ ਨੇ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈਣਾ ਹੈ ਅਤੇ ਹੁਣ ਜਾਂਚ ਕੀਤੀ ਜਾਵੇਗੀ। ਇਹਨਾਂ ਤੋਂ ਕਈ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਜਤਾਈ ਜਾ ਰਹੀ ਹੈ ਕਿ ਇਹ ਅਫੀਮ ਆਖਰ ਲਿਆਉਂਦੇ ਕਿੱਥੋਂ ਸਨ, ਇਹਨਾਂ ਦੇ ਤਾਰ ਕਿੱਥੋਂ ਤੱਕ ਜੁੜੇ ਸਨ, ਕਿ ਪੰਜਾਬ ਦੇ ਅਜਿਹੇ ਦੁਸ਼ਮਣ, ਕਿਉਂਕਿ ਪੰਜਾਬ ਇੱਕ ਸਮੇਂ ਦੇ ਉੱਤੇ ਦੇਸੀ ਘਿਓ ਦੀਆਂ ਨਾਲੀਆਂ ਲਈ ਜਾਣਿਆ ਜਾਂਦਾ ਸੀ, ਪੰਜਾਬ ਜਿਹੜਾ ਹੈ ਚੰਗੀਆਂ ਖੁਰਾਕਾਂ ਦੇ ਲਈ ਜਾਣਿਆ ਜਾਂਦਾ ਸੀ, ਤਾਂ ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਨਜ਼ਰ ਲਗਾ ਦਿੱਤੀ ਹੈ। ਤਾਂ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਦਿਨ ਪ ਦਿਨ ਹੋ ਰਹੀਆਂ ਨੇ, ਮਾਵਾਂ ਦੇ ਪੁੱਤ ਮਰ ਰਹੇ ਨੇ, ਤਾਂ ਅਜਿਹੇ ਲੋਕ ਨੇ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ। ਨਸ਼ਾ ਤਸਕਰੀ ਕਰਕੇ ਆਪਣੀਆਂ ਜੇਬਾਂ ਤਾਂ ਭਰ ਲੈਂਦੇ ਨੇ, ਪਰ ਸਮਾਜ ਦੇ ਵਿੱਚ ਕੀ ਬੀਤ ਰਿਹਾ ਹੈ ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਖੌਫ ਨਹੀਂ ਹੈ। ਪੰਜਾਬ ਪੁਲਿਸ ਦਾ ਖੌਫ ਵੀ ਇਹਨਾਂ ਨੂੰ ਨਹੀਂ ਹੈ, ਪਰ ਪੰਜਾਬ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਹੁਣ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਨੂੰ ਹੁਣ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤਾਂ ਇਹਨਾਂ ਦੇ ਕੋਲੋਂ ਹੁਣ ਕਈ ਹੋਰ ਖੁਲਾਸੇ ਹੋਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਤਸਕਰੀ ਕਰਦੇ ਸਨ, ਕਿੱਥੋਂ ਇਹ ਸਮਾਨ ਲਿਆਉਂਦੇ ਸਨ, ਕਿਸ ਨੂੰ ਇਹ ਸਮਾਨ ਅੱਗੇ ਵੇਚਦੇ ਸਨ, ਇੰਨੀ ਵੱਡੀ ਮਾਤਰਾ ਦੇ ਵਿੱਚ ਅਫੀਮ ਜਿਹੜੀ ਲਿਆਂਦੀ ਸੀ ਇਹ ਕਿਸ ਨੂੰ ਸੌਂਪਣੀ ਸੀ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਇਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਨੂੰ ਉਸ ਸਮੇਂ ਬੜਾ ਬ- ਬਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਟੀਮ ਨੇ ਇੱਕ ਖਡੂਰ ਸਾਹਿਬ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ। ਇਹਦੇ 'ਚ ਇਹ ਜਿਹੜੇ ਦੋਵੇਂ ਮੁੰਡੇ ਵੀਹ ਇੱਕੀ ਸਾਲ ਦੇ ਆ ਤੇ ਖਡੂਰ ਸਾਹਿਬ ਨੂੰ ਬਿਲੋਂਗ ਕਰਦੇ ਆ ਤੇ ਇਹ ਮੋਟਰਸਾਈਕਲ ਹੋਂਡਾ ਲੀਵਾ ਤੇ ਆਏ ਸੀ, ਜਿਹੜਾ ਕਿ ਇਹਦੇ ਦੋਵੇਂ ਦੇਸ਼ਦੀਪ ਸਿੰਘ ਨਾਂ ਦਾ ਵਿਅਕਤੀ ਚਲਾ ਰਿਹਾ ਸੀ ਤੇ ਪਿੱਛੇ ਜਿਹੜਾ ਹਰਮਨਦੀਪ ਸਿੰਘ ਬੈਠਾ ਸੀ, ਜਿਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਪਿੱਛੇ ਉਹ ਜਿਹੜੀ ਆਪਣੀ ਅਫੀਮ ਹੱਥ 'ਚ ਸੀਗੀ ਉਹਦੇ, ਉਹਨੇ ਸਿੱਟ ਦਿੱਤੀ ਤੇ ਜਿਨ੍ਹਾਂ ਨੂੰ ਕਾਬੂ ਕੀਤਾ ਤੇ ਕਾਬੂ ਕਰਕੇ ਉਹਨਾਂ ਨੂੰ ਅਫੀਮ ਵੀ ਉਹਨੇ ਬਰਾਮਦ ਕਰ ਲਈ।
ਇਹ ਸਰ ਮੋਟਰਸਾਈਕਲ 'ਤੇ ਪਹੁੰਚੇ ਸੀ ਮੋਗਾ?
ਬਿਲਕੁਲ, ਮੋਟਰਸਾਈਕਲ ਹੋਂਡਾ ਲੀਵਾ ਸੀਗਾ, ਜਿਹਦਾ ਨੰਬਰ ਹੈਗਾ ਪੀ ਬੀ ਤਰੇਹਠ ਡੀ ਛੱਤੀ ਚੁਰਾਸੀ।
ਇਹ ਪਤਾ ਲੱਗਾ ਸਰ ਕਿਹਨੂੰ ਦੇਣ ਆਏ ਸੀ ਇੱਥੇ?
ਅਜੇ ਅੱਜ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਰਿਮਾਂਡ ਦੇ ਵਿੱਚ ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ ਇਹਨਾਂ ਦੇ?
ਫਿਲਹਾਲ ਅਜੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਦੇ ਕੰਸਰਨਡ ਥਾਣੇ ਤੋਂ ਰਿਮਾਂਡ ਦੇ ਦੌਰਾਨ ਲਵਾਂਗੇ ਸਾਰੀ ਇਨਫੋਰਮੇਸ਼ਨ ਤੇ then ਤੁਹਾਡੇ ਤੱਕ ਉਹ ਬਾਕੀ ਦੀ ਖਬਰ ਪਹੁੰਚਾ ਦਿਆਂਗੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਮਰ ਛੋਟੀ ਹੈ ਇਹਨਾਂ ਦੀ, ਇਹ ਕੋਈ ਹੋਰ ਵੀ ਕੰਮ ਕਾਰ ਕਰਦੇ ਆ ਜਾਂ ਸਟੂਡੈਂਟ ਹੈ?
ਫਿਲਹਾਲ ਇਹ ਸਾਨੂੰ ਅਜੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਜਿਹੜੀ ਇਹਨਾਂ ਦੇ ਜ਼ਿਆਦਾਤਰ ਤਾਂ ਇਹਨਾਂ ਦੇ ਨੌ ਦੋ ਨੌ ਤਿੰਨ ਜਿਹੜਾ ਰਜਿਸਟਰ ਹੁੰਦਾ, ਜਿਹਦੇ 'ਚ ਸਾਰਾ ਕੁਝ ਦਰਜ ਹੁੰਦਾ ਵੀ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਹੈ, ਜਾਂ ਲੋਕਲੀ ਇਹਨਾਂ 'ਤੇ ਪਤਾ ਕਰਕੇ ਵੀ ਇਹ ਕਿਸ ਕਿਸ ਕ੍ਰਾਈਮ 'ਚ ਪਹਿਲਾਂ ਵੀ ਕੋਈ ਇਨਵੋਲਵ ਹੈ ਜਾਂ ਨਹੀਂ ਹੈ, ਇਹ ਕਿੱਥੋਂ ਲਿਆਉਂਦੇ ਆ ਤੇ ਇੱਥੇ ਮੋਗੇ ਕਿਹਨੂੰ ਵੇਚਣ ਆਏ ਸੀ। ਇੱਥੇ ਇਹ ਕੱਚਾ ਦੁਸਾਂਝ ਰੋਡ ਦੇ ਉੱਤੇ ਇਹਨਾਂ ਨੂੰ ਫੜਿਆ ਗਿਆ।